ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਨਵੀਂ ਕੋਠੀ ਲੈ ਕੇ ਆਏ ਹਾਂ ਆਪਾਂ ਗੁਰੂ ਗੋਬਿੰਦ ਸਿੰਘ ਨਗਰ, ਕੋਠੀ ਚੁਰਾਨਵੇਂ ਗਜ ਦੀ ਤੇ ਡਿਮਾਂਡ ਇਹਨਾਂ ਦੀ ਸੱਤਰ ਲੱਖ ਰੁਪਈਆ। ਡਬਲ ਸਟੋਰੀ ਕੋਠੀ ਬਣੀ ਹੈ, ਬਹੁਤ ਸੋਹਣੀ ਕਾਰਨਰ ਦੀ ਕੋਠੀ ਹੈ ਤੇ ਬਿਲਕੁਲ ਮੇਨ ਰੋਡ ਤੋਂ ਨੇੜੇ ਹੈ। ਤੇ ਆਹ ਪੋਰਚ ਵੀ ਤੁਸੀਂ ਦੇਖ ਹੀ ਰਹੇ ਹੋ, ਖੁੱਲ੍ਹਾ ਪੋਰਚ ਹੈ, ਵਧੀਆ ਗੱਡੀ ਅੰਦਰ ਲੱਗਦੀ ਹੈ। ਤੇ ਆਹ ਆ ਗਈ ਲੌਬੀ ਤੇ ਆ ਸਾਹਮਣੇ ਡਰਾਇੰਗ ਰੂਮ ਆ ਗਿਆ ਜੀ, ਨਾਲ ਹੀ ਇਹਦੇ ਕਿਚਨ ਆ ਗਿਆ। ਥੱਲੇ ਇਹਦੇ ਦੋ ਬੈੱਡਰੂਮ ਬਣੇ ਹੋਏ ਆ ਤੇ ਡਰਾਇੰਗ ਰੂਮ ਹੈ ਤੇ ਲੌਬੀ ਤੇ ਕਿਚਨ, ਤੇ ਦੋਨੇ ਬੈੱਡਰੂਮ ਦੇ ਨਾਲ ਬਾਥਰੂਮ ਅਟੈਚ ਹੈ ਜੀ। ਤੇ ਕੱਪ ਬੋਰਡ ਦਾ ਕੰਮ ਕਿਚਨ 'ਚ ਵੀ ਹੋਇਆ ਵਾ ਤੇ ਬੈੱਡਰੂਮ ਵੀ ਦੋਨਾਂ ਦੇ ਵਿੱਚ ਕੱਪ ਬੋਰਡ ਦਾ ਕੰਮ ਹੋਇਆ। ਬਹੁਤ ਹੀ ਸੋਹਣੀ ਕੋਠੀ ਬਣੀ ਵੀ ਹੈ ਤੇ ਡਿਮਾਂਡ ਇਹਨਾਂ ਦੀ ਸੱਤਰ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਾਕੀ ਆ ਕੱਪ ਬੋਰਡ ਦਾ ਕੰਮ ਤੁਸੀਂ ਦੇਖ ਹੀ ਰਹੇ ਆ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਸਾਰੀ ਡਾਊਨ ਸੀਲਿੰਗ ਹੋਈ ਵੀ ਹੈ ਤੇ ਕੱਪਬੋਰਡ ਦਾ ਕੰਮ ਹੋਇਆ ਵਾ। ਬਹੁਤ ਹੀ ਸੋਹਣੀ ਕੋਠੀ ਬਣੀ ਵੀ ਹੈ, ਮੇਨ ਰੋਡ ਤੋਂ ਬਿਲਕੁਲ ਹੀ ਨੇੜੇ ਹੈ ਕੋਠੀ। ਉੱਪਰਲਾ ਪੋਰਸ਼ਨ ਦਿਖਾਉਣੇ ਤੁਹਾਨੂੰ। ਜੋ ਵੀ ਕੰਮ ਇਹਦੇ ਵਿੱਚ ਪੈਂਡਿੰਗ ਪਿਆ ਹੈ, ਰੇਲਿੰਗ ਦਾ ਕੰਮ ਜਾਂ ਹੋਰ ਕੋਈ ਕੰਮ ਪਿਆ ਇਹਦੇ ਵਿੱਚ, ਉਹ ਸਾਰਾ ਮਾਲਕ ਕੰਮ ਕਰਕੇ ਦੇਣਗੇ। ਤੇ ਕੋਠੀ ਬਹੁਤ ਵਧੀਆ, ਉੱਪਰ ਵੀ ਦੋ ਬੈੱਡਰੂਮ ਹੈ ਤੇ ਲੌਬੀ ਹੈ ਤੇ ਕਿਚਨ ਹੈ ਤੇ ਪਿੱਛੇ ਖੁੱਲ੍ਹਾ ਵਿਹੜਾ ਹੈ ਤੇ ਉੱਪਰ ਵੀ ਪੌੜੀ ਚੜ੍ਹਦੀ ਹੈ। ਬਾਕੀ ਤੁਹਾਨੂੰ ਦਿਖਾਉਣੇ, ਆ ਜਾਓ ਅੰਦਰ। ਤੇ ਜੋੜੀ ਪੱਲੇ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਵਾ ਜੀ। ਆਹ ਬੈੱਡਰੂਮ ਆ ਗਿਆ ਜੀ ਉੱਪਰਲਾ ਤੇ ਆਹ ਨਾਲ ਬਾਥਰੂਮ ਆ ਗਿਆ ਜੀ। ਦੋਨੇ ਬੈੱਡਰੂਮ ਦੇ ਨਾਲ ਬਾਥਰੂਮ ਅਟੈਚ ਹੈ। ਤੇ ਇੱਧਰ ਆ ਕਿਚਨ ਆ ਗਿਆ ਜੀ, ਕਿਚਨ ਦਾ ਵੀ ਕੰਮ ਬਹੁਤ ਸੋਹਣਾ ਹੋਇਆ ਵਾ। ਤੇ ਆਹ ਨਾਲ ਬੈੱਡਰੂਮ ਆ ਗਿਆ ਜੀ। ਦੋ ਬੈੱਡਰੂਮ, ਲੌਬੀ ਤੇ ਕਿਚਨ ਦੇ ਪਿੱਛੇ ਵਿਹੜਾ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ, ਐਡ ਬਿਲਕੁਲ ਫ੍ਰੀ ਹੈ ਤੇ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਆ ਵਿਹੜਾ ਆ ਗਿਆ ਜੀ ਪਿੱਛੇ ਤੇ ਉੱਪਰ ਪੌੜੀ ਚੜ੍ਹਦੀ ਹੈ ਤੇ ਆਸੇ-ਪਾਸੇ ਲੋਕੇਸ਼ਨ ਵੀ ਬਹੁਤ ਹੀ ਸੋਹਣੀ ਬਣੀ ਹੋਈ ਹੈ, ਬਹੁਤ ਸੋਹਣੀ ਲੋਕੇਸ਼ਨ ਹੈ ਆਸੇ-ਪਾਸੇ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।